ਤਜਿੰਦਰ, ਮੰਮੀ ਨੇ ਤੇ ਮੇਰੀ ਅੱਧੀ ਟੈਨਸ਼ਨ ਹੀ ਦੂਰ ਕਰਤੀ ਆ ਇਹ ਗੱਲ ਕਹਿ ਕੇ ਕਿ ਨਿਆਣੇ ਦਾ ਧਿਆਨ ਰੱਖ ਲੈਣਗੇ। ਨਾਲੇ ਇੰਨਾ ਚੰਗਾ ਪਰਿਵਾਰ ਤੇ ਮੈਨੂੰ ਕਿਤੇ ਨਹੀਂ ਮਿਲਣਾ। ਸੱਚੀ ਮੈਂ ਬਹੁਤ ਕਿਸਮਤ ਵਾਲੀ ਆ ਜਿਹੜਾ ਇੰਨਾ ਚੰਗਾ ਪਰਿਵਾਰ ਮਿਲਿਆ।
ਹਾਂ ਚੱਲ, ਮੈਂ ਵੀ ਯਾਰ ਫਿਰ ਤਿਆਰੀ ਤੂਰੀ ਕਰਾਂ, ਪਰਸੋਂ ਮੈਂ ਜਾਣਾ ਵੀ ਆ। ਮੁੜ ਕੇ ਮੁੜ ਕੇ ਫਿਰ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੁੰਦੀ ਬੈਗ ਵਿੱਚ। ਉੱਦਾਂ ਵੇਖ ਲੈ, ਮੇਰਾ ਬੈਗ ਤੂੰ ਪੈਕ ਕਰਦੀ ਹੁੰਦੀ ਆ, ਅੱਜ ਮੈਨੂੰ ਆਪੇ ਕਰਨਾ ਪੈਣਾ ਆ। ਵਾਹਿਗੁਰੂ।
ਸਾਰਾ ਸਮਾਨ ਰੱਖ ਲਿਓ, ਕੋਈ ਭੁੱਲ ਨਾ ਜਾਇਓ।
ਹਾਂ ਹਾਂ, ਸਾਰਾ ਰੱਖ ਲੂੰਗਾ। ਉਹ ਯਾਰ ਜੱਸੀ ਨੇ ਕਿੱਦਣ ਆਉਣਾ ਵਾ?
ਵੇਖ ਲਓ ਭਾਜੀ, ਜੱਸੀ ਉਦੋਂ ਦੀ ਪੇਕੇ ਨਹੀਂ ਜਾਣ ਡਈ ਵੀ ਪਤਾ ਨਹੀਂ ਕਿੱਦਣ ਭਾਬੀ ਦਾ ਟਾਈਮ ਆਏ ਨਾ, ਕਿੱਦਣ ਖੁਸ਼ੀਆਂ ਆਏ ਨੀਆਂ ਵਾ ਘਰ, ਤੇ ਉਹ ਹਲੇ ਗਈ ਆ ਤੇ ਸਾਨੂੰ ਭੱਜਣਾ ਪੈ ਗਿਆ ਹਸਪੀਟਲ।
ਚੱਲ
ਕੀਤਾ ਮੈਂ ਫੋਨ, ਕਹਿੰਦੀ ਕੋਈ ਗੱਲ ਨਹੀਂ, ਹੁਣ ਇੱਕ ਅੱਧਾ ਦਿਨ ਤੇ ਰਹਿ ਲਾ।
ਆਹੋ ਆਹੋ, ਚੱਲ ਕੋਈ ਗੱਲ ਨਹੀਂ, ਅਜੇ ਤੇ ਮੈਂ ਵੀ ਹੈਗਾ ਇੱਥੇ ਦੋ ਦਿਨ।
ਹਾਂ।
ਤੇ ਬਾਕੀ ਯਾਰ ਦੇਖ, ਹੁਣ ਪਰਸੋਂ ਮੈਂ ਚੱਲ ਜਾਣਾ ਵਾ
ਹੂੰ
ਤੇ ਮੁੜ ਕੇ ਯਾਰ ਤੂੰ ਹੀ ਸਾਰੀ ਜ਼ਿੰਮੇਵਾਰੀ ਸਾਂਭਣੀ ਚੰਗਾ, ਕਿਉਂਕਿ ਵੇਖ ਨਿਆਣਿਆਂ ਦਾ ਕੋਈ ਦਵਾ ਦਾਰੂ ਜਾਂ ਕੋਈ ਢਿੱਲ ਮੱਠ ਤੇ ਤੂੰ ਭਾਬੀ ਨਾਲ ਆਪਣੀ ਹੈਲਪ ਕਰਾਉਣੀ ਆ ਚੰਗਾ। ਬਾਕੀ ਜੱਸੀ ਤੇ ਹੈਗੀ ਆ ਰਸੋਈ ਦੇ ਕੰਮ ਵਾਸਤੇ, ਘਰ ਵਾਸਤੇ, ਤੇ ਪੋਤੇ ਨੂੰ ਦਾਦੀ ਨੇ ਫੜ ਲਿਆ ਕਰਨਾ ਵਾ।
ਉਹ ਤੇ ਆਈ ਆ ਫਿਰ। ਲੈ,
ਤੇ ਮੈਨੂੰ ਟੈਨਸ਼ਨ ਸਿਰਫ ਬਾਹਰ ਅੰਦਰ ਦੀ ਆ।
ਪਹਿਲੀ ਤਾਂ ਗੱਲ ਭਾਜੀ ਤੁਸੀਂ ਟੈਨਸ਼ਨ ਨਾ ਲਓ, ਬਾਬੇ ਦੀ ਪੂਰੀ ਕਿਰਪਾ ਰਹਿਣੀ ਆ ਜਿੱਦਾਂ ਪਹਿਲੇ ਹੜ ਤੇ ਰਹੀ ਆ। ਤੇ ਬਾਕੀ ਇੱਕ ਗੱਲ ਹੋਰ ਸੁਣੋ, ਭਤੀਜਿਆਂ ਦੀ ਯਾਰੀ ਸਭ ਤੋਂ ਪਹਿਲਾਂ ਚਾਚੇ ਨਾਲ ਹੁੰਦੀ ਆ ਤੇ ਭਾਪੇ ਨਾਲ ਘੱਟ, ਤੇ ਇਹ ਗੱਲ ਦੀ ਨਾ ਚਿੰਤਾ ਕਰੋ।
ਤੇ ਇੱਕ ਗੱਲ ਹੋਰ ਹੀ, ਉਹ ਚਾਚੇ ਸਭ ਤੋਂ ਜ਼ਿਆਦਾ ਵਿਗਾੜ ਦਿੰਦੇ ਨਿਆਣਿਆਂ ਨੂੰ।
ਨਾ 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 ਨਾ, ਅਸੀਂ ਤੇ ਹੋਰ ਬੰਨੇ ਪਾ ਦੇਣੇ, ਭਲਵਾਨੀ ਵਾਲੇ ਬੰਨੇ ਪਾਵਾਂਗੇ ਕਿ।
ਠੀਕ ਆ ਠੀਕ ਆ। ਤੇ ਉਹ
ਤੁਸੀਂ ਨਾ ਟੈਨਸ਼ਨ ਲਓ, ਬਾਕੀ ਤੁਸੀਂ ਆਪਣਾ ਜੋਬ ਵੱਲ ਧਿਆਨ ਦਿਓ, ਤੇ ਜੇ ਕੋਈ ਸਾਨੂੰ ਲੋੜ ਹੋਊਗੀ ਤੇ ਆਪਾਂ ਫੋਨ ਕਰ ਲਿਆ ਕਰਾਂਗੇ। ਅੱਜ ਕੱਲ੍ਹ ਤੇ ਵੀਡੀਓ ਕਾਲਾਂ ਤੇ ਸਭ ਕੁਝ ਹੀ ਆ ਜਾਂਦਾ ਹੈ।
ਆਹੋ, ਨਹੀਂ ਉਹ ਤੇ ਮੈਂ ਫੋਨ ਕਰਦੇ ਰਹਿਣਾ ਵਾ, ਬਸ ਇਹੋ ਹੋ ਗਿਆ ਵੀ ਚੱਲ ਤੂੰ ਫਿਰ ਗੱਡੀ ਤੇ ਲੈ ਲੂ ਜਾਇਆ ਕਰੀ ਨਾ ਹੁਣ, ਕਿਉਂਕਿ ਪਹਿਲੋਂ ਕੱਲੀ ਸੀਗੀ, ਚੱਲ ਆਪੇ ਚੱਲ ਚੁਲ ਜਾਂਦੀ ਸੀ ਆਟੋ ਊਟੋ ਤੇ ਬਹਿ ਕੇ, ਤੇ ਹੁਣ ਫਿਰ ਨਿੱਕਾ ਜਿਹਾ ਨਿਆਣਾ ਨਾਲ ਹੋਇਆ ਕਰਨਾ ਵਾ, ਤੇ ਤੂੰ ਗੱਡੀ ਤੇ ਲੈ ਜਾ ਕਰੀ, ਅੱਗੇ ਠੰਡ ਦੇ ਦਿਨ ਆਉਣ ਡੇ ਆ।
ਹੋਰ ਕੀ, ਕੋਈ ਗੱਲ ਨਹੀਂ, ਮੈਂ ਚੱਲ ਜਾ ਕਰਾਂਗਾ। ਮੰਮੀ ਜੇ ਮੈਂ ਨਾ ਹੋਵਾਂ, ਮੰਮੀ ਚੱਲ ਜਾ ਕਰਨਗੇ। ਓਏ ਆਪਣੀ ਜੱਸੀ ਵੀ ਸਕੂਟਰੀ ਚਲਾ ਲੈਂਦੀ, ਇੰਨੇ ਜੋਗੀ ਤੇ ਆਈ ਆ। ਐਵੇਂ ਨਾ ਮਨ ਤੁਸੀਂ ਪਰੇਸ਼ਾਨ ਕਰੋ।
ਚੱਲ ਬਸ ਇਹੋ ਤੇਰੇ ਨਾਲ ਗੱਲ ਕਰਨੀ ਸੀ, ਤੇ ਉਹ ਜੱਸੀ ਨੂੰ ਵੀ ਕਹਿ ਦੀ ਫਿਰ ਆ ਜਾਏ ਫਿਰ ਛੇਤੀ, ਹਨਾ।
ਵੇਖੋ ਮੈਂ ਕੀਤਾ ਫੋਨ, ਕਹਿੰਦੀ ਹੁਣ ਇੱਕ ਅੱਧਾ ਦਿਨ ਰਹਿ ਲਾਂ, ਫਿਰ ਭੌਂਦੇ ਪੈਰੀ ਵਾਪਸ ਆਇਆ ਵੀ ਬੰਦਾ ਚੰਗਾ ਲੱਗਦਾ।
ਹਾਂ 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 ਹਾਂ, ਚੱਲ ਆ ਜਾ ਫਿਰ ਅੰਦਰ ਚੱਲੀਏ।
ਹਾਂ ਚਲੋ ਤੁਸੀਂ ਆ ਗਿਆ ਮੈਂ।
ਸੱਚੀ ਦੋਗਲੇ ਬੰਦੇ ਦਾ ਵੀ ਕੋਈ ਹਾਲ ਨਹੀਂ ਆ। ਫਸ ਗਈ ਮੈਂ ਤਾਂ ਇੱਥੇ ਆ ਕੇ। ਹਜੇ ਇੰਨਾ ਸ਼ੁਕਰ ਹੈ ਕਿ ਮੇਰਾ ਘਰ ਵਾਲਾ ਚੰਗਾ ਹੈ, ਜੇ ਕਿਤੇ ਉਹ ਵੀ ਇਹਨਾਂ ਵਰਗਾ ਹੁੰਦਾ ਤਾਂ ਕੀ ਬਣਦਾ ਮੇਰਾ। ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਜਾਣੀ ਸੀ।
ਸੰਦੀਪ, ਤਜਿੰਦਰ ਦਾ ਫੋਨ ਨਹੀਂ ਆਇਆ?
ਹਾਂਜੀ।
ਦੋ ਤਿੰਨ ਦਿਨ ਹੋਏ ਆ, ਮੇਰੀ ਗੱਲ ਹੀ ਨਹੀਂ ਹੋਈ ਉਹਦੇ ਨਾਲ।
ਨਹੀਂ ਮੰਮੀ, ਉਹਨਾਂ ਨੇ ਨਾ ਮੈਨੂੰ ਫੋਨ ਕਰਕੇ ਦੱਸਿਆ ਸੀ ਕਿ ਉਹਨਾਂ ਕੋਲ ਰੋਜ਼ ਫੋਨ ਨਹੀਂ ਕੀਤਾ ਜਾਇਆ ਕਰਨਾ, ਉਹਨਾਂ ਦੀ ਯੂਨਿਟ ਅੱਗੇ ਚੱਲ ਗਈ ਆ ਤੇ ਉੱਥੇ ਨੈਟਵਰਕ ਘੱਟ ਆਉਂਦਾ ਵਾ।
ਅੱਛਾ ਅੱਛਾ, ਉਦਾਂ ਵੀ ਤੈਨੂੰ ਹੀ ਫੋਨ ਕਰਦਾ ਆ, ਸਾਨੂੰ ਤੇ ਕਦੀ ਕਦੀ ਕਰਦਾ ਸੀ, ਨਹੀਂ ਤੇ ਮਾਂ ਨੂੰ ਵੀ ਦੱਸ ਸਕਦਾ ਸੀ, ਤੈਨੂੰ ਹੀ ਦੱਸਦਾ ਸਾਰੀਆਂ ਗੱਲਾਂ।
ਮੰਮੀ, ਤੁਸੀਂ ਮੇਰੇ ਤੇ ਗੱਲ ਹੀ ਗੁੱਸਾ ਹੁੰਦੇ ਜੇ, ਮੈਂ ਤਾਂ ਆਪ ਉਹਨਾਂ ਦੇ ਫੋਨ ਦੀ ਵੇਟ ਕਰਦੀ ਆ ਵੀ ਫੋਨ ਕਰਨ ਤੇ ਉਹਨਾਂ ਕੋਲ ਖਰਚਾ ਮੰਗਾਵਾਂ। ਤੁਹਾਨੂੰ ਪਤਾ ਹੀ ਹੁਣ ਨਿੱਕਾ ਜਿਹਾ ਨਿਆਣਾ ਘਰ ਵਾ ਤੇ ਲੋੜ ਤੇ ਪੈ ਹੀ ਜਾਂਦੀ ਪੈਸੇ ਦੀ। ਮੇਰੇ ਕੋਲ ਤਾਂ ਆਪ ਖਰਚੇ ਜੋਗੇ ਪੈਸੇ ਨਹੀਂ ਆ, ਉੱਤੋਂ ਤੁਸੀਂ ਮੈਨੂੰ ਕਹੀ ਜਾਂਦੇ ਜੇ।
ਯਾਰ ਆ ਤੇ ਲਿਆਈ ਨਿੱਕੀਆਂ ਨਿੱਕੀਆਂ ਜੀਆਂ ਵਾ, ਇਹਨੂੰ ਕੀ ਪੁੱਟਾਂ ਮੈਂ। ਅੱਜ ਦਿਲ ਕਰਨ ਡਿਆ ਸੀ ਸਲਾਦ ਖਾਣ ਨੂੰ, ਇਹਦਾ ਪੈਲੀ 'ਚ ਕੋਈ ਚੀਜ਼ ਨਹੀਂ ਲੱਭਣ ਡਈ ਖਾਣ ਨੂੰ। ਭੁੱਖ ਵੀ ਬੜੀ ਲੱਗੀ ਆ। ਕੋਈ ਨਹੀਂ, ਮੰਮੀ ਨੂੰ ਕਹਿੰਦੇ ਬਾਜ਼ਾਰੋਂ ਫੜ ਲਿਆ ਦੋ ਮੂਲੀਆਂ। ਆ ਤੇ ਮੰਡੀ ਦੇ ਬਾਹਰ ਬਾਜ਼ਾਰ ਆ। ਉਹ ਆ ਕਿਹਦਾ ਫੋਨ ਆ ਗਿਆ ਹੁਣ? ਉਹ ਇੱਕ ਤਾਂ ਇਹਨੂੰ ਨਹੀਂ ਚਾਅ ਆਉਂਦਾ, ਮਿੰਟ ਮਿੰਟ ਬਾਅਦ ਮੈਨੂੰ ਫੋਨ ਕਰੀ ਜਾਂਦਾ ਵਾ ਵੀ ਜਿੱਦਾਂ ਮੇਰੇ ਕੋਲ ਬੜੇ ਨੋਟਾਂ ਦੇ ਥੱਬੇ ਪਏ ਆ ਵੀ ਮੈਂ ਇੱਕ ਮਿੰਟ 'ਚ ਲੈ ਕੇ ਆਏ ਨਾ। ਮਸਾਂ ਹੀ ਮਰਨੋਂ ਬਚੇ ਆ ਅੱਜ। ਹੈਲੋ।
ਉਸਤਾਦ ਜੀ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ। ਉਹ ਭਰਾਵਾ, ਇੰਨੇ ਫੋਨ ਮੈਨੂੰ ਘਰੋਂ ਨਹੀਂ ਆਉਂਦੇ ਜਿੰਨੇ ਫੋਨ ਮੈਨੂੰ ਤੂੰ ਕਰਦਾ। ਜਦੋਂ ਤੇਰਾ ਫੋਨ ਵੱਜਦਾ ਨਾ, ਪਹਿਲੇ ਮੈਨੂੰ ਡਰ ਲੱਗ ਜਾਂਦਾ ਵਾ ਵੀ ਇਹਨੇ ਜੁੱਤੀਆਂ ਹੀ ਪਾਉਣੀਆਂ ਕਿਤੋਂ ਨਾ ਕਿਤੋਂ ਮੈਨੂੰ।
ਉਸਤਾਦ ਜੀ, ਗੱਲ ਹੀ ਬੜੀ ਤਗੜੀ ਆ। ਮੈਂ ਚਲਾ ਜੀ ਚੀਜ਼ੀ ਲੈਣ।
ਓਏ ਹੁਣੇ ਤੇ ਤੂੰ ਰੋਣ ਡਿਆ ਹਾਂ ਵੀ ਮੇਰੇ ਕੋਲ ਪੈਸੇ ਹੈ ਨਹੀਂਗੇ, ਹੈਂ, ਮੈਂ ਮਰ ਗਿਆ ਭੁੱਖਾ, ਤੇ ਹੁਣ ਤੇਰੇ ਕੋਲ ਇੱਕ ਮਿੰਟ 'ਚ ਕਿੱਥੋਂ ਪੈਸੇ ਆ ਗਏ ਓਏ?
ਇਹੋ ਤੇ ਉਸਤਾਦ ਜੀ ਗੱਲ ਆ, ਤੁਸੀਂ ਦਿਮਾਗ ਨਹੀਂ ਲਾਉਂਦੇ ਤੇ ਤੁਸੀਂ ਥੋੜਾ ਜਿਹਾ ਦਿਮਾਗ ਦੇ ਦਿੰਦੇ ਮੈਨੂੰ। ਤੁਸੀਂ ਮੈਨੂੰ ਕੀ ਕਿਹਾ ਉੱਥੇ ਕਿ ਭਾਜੀ ਕੋਈ ਪੱਖਾ ਪੁੱਖਾ ਲਾ ਕੇ ਵੇਚ ਦਿਓ, ਤੇ ਛੱਤ ਵਾਲੇ ਤੱਕ ਸਾਡੀ ਪਹੁੰਚ ਪਈ ਨਹੀਂ, ਤੇ ਫਰਾਟਾ ਮੇਰੇ ਸਿਰਹਾਣੇ ਲੱਗਾ ਸੀ ਤੇ ਉਹ ਅਸੀਂ ਵੇਚ ਆਏ ਆ ਜਾ ਕੇ, ਕਿਉਂਕਿ ਗਾੜੀ ਆਉਂਦੇ ਆ ਸਿਆਲ, ਸਿਆਲ ਦੇ ਵਿੱਚ ਕਿ ਪੱਖੇ ਦੀ ਲੋੜ ਨਹੀਂ ਪੈਂਦੀ, ਤੇ ਜਦੋਂ ਸਿਆਲ ਆਏਗਾ ਉਦੋਂ ਗਾਂਹ ਕਿੱਦਾਂ ਚੁੱਕ ਲਿਆਵਾਂਗੇ, ਤੇ ਅਸੀਂ ਵੇਚ ਆਏ ਆ।
ਕੀ ਕਿਹਾ ਮੈਂ?
ਤਾਂ ਅਸੀਂ ਚੱਲੇ ਹੁਣ ਚੀਜ਼ੀ ਲੈਣ, ਤੇ ਤੁਸੀਂ ਦੱਸੋ ਤੁਹਾਡੇ ਕੋਲ ਪੈਸਾ ਪੂਆ ਹੈਗਾ ਕੋਈ ਕਿ ਨਹੀਂ?
ਤੇਰਾ ਤੇਰਾ ਬੇੜਾ ਤਰਜੇ, ਮੈਂ ਤੈਨੂੰ ਜਿਹੜੀ ਸਕੀਮ ਦੇਣਾ ਨਾ, ਤੇਰੀ ਸਫਲ ਹੋ ਜਾਂਦੀ ਆ ਤੇ ਮੇਰੀ ਸਕੀਮ ਮੇਰੇ ਤੇ ਹੀ ਪੁੱਠੀ ਪੈ ਜਾਂਦੀ ਆ। ਆ ਜਾ ਫਿਰ ਮੈਂ ਵੀ, ਜੇ ਪੈਸੇ ਜ਼ਿਆਦਾ ਦੇ।
ਨਹੀਂ ਨਹੀਂ ਭਾਜੀ, ਇੰਨੇ ਵੀ ਹੈ ਨਹੀਂ ਗੇ, ਹਿਸਾਬ ਦੇ ਮੇਰੇ ਜੋਗੇ ਕੱਲੇ ਜੋਗੇ ਹੀ ਆ। ਜੇ ਤੁਹਾਡੇ ਕੋਲ ਵੀ ਹੈਗੇ ਆ ਤਾਂ ਦੋਵੇਂ ਜਣੇ ਰਲ ਕੇ ਲੈ ਆਉਂਦੇ, ਥੋੜੇ ਵੱਧ ਲਿਆਉਣਗੇ।
ਯਾਰ ਆਹ ਤੇਰੀ ਗੱਲ ਗਲਤ ਆ, ਵੇਖ ਲਾ ਅਸੀਂ ਤੈਨੂੰ ਕਦੀ ਨਾ ਨਹੀਂ ਕੀਤੀ ਤੇ ਅੱਜ ਤੂੰ ਮੂੰਹ ਤੇ ਨਾ ਕਰਨ ਡਿਆ ਮੈਨੂੰ।
ਭਾਜੀ ਨਾ ਨਹੀਂ ਕਰਨਾ ਮੈਂ, ਕੋਈ ਚੀਜ਼ ਮਿਲੀ ਥੋੜੀ, ਉਹਨੇ ਚ ਮੇਰਾ ਮਹਾਂ ਗੁਜ਼ਾਰਾ ਹੋਣਾ ਵਾ, ਤੇ ਤੁਹਾਡਾ ਕਿੱਥੋਂ ਹੋਣਾ ਵਾ? ਜੇ ਤੁਹਾਡੇ ਕੋਲ ਪੈਸੇ ਹੋ ਗਏ ਤੇ ਵੱਧ ਲੈ ਆਉਂਦੇ ਤੇ ਦੋਵੇਂ ਜਣੇ ਲਾਵਾਂਗੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਕਰ ਇੰਜੋਏ, ਮੈਂ ਵੈਸੇ ਵੀ ਰੋਟੀ ਖਾਣ ਲੱਗਾ।
ਆਹੋ ਚਲੋ ਠੀਕ ਆ ਫਿਰ।
ਹਾਂ ਕਰ ਕਰ ਤੂੰ ਇੰਜੋਏ, ਕੋਈ ਨਹੀਂ।
ਹਾਂ ਓਕੇ।
ਓਕੇ।
ਉੱਦਾਂ ਮੈਨੂੰ ਭਰਾ ਕਹਿੰਦਾ ਵਾ ਤਾਂ ਕਿੰਨਾ ਮਤਲਬੀ ਬੰਦਾ ਵਾ। ਹੈਂ, ਓਏ ਅਸੀਂ ਕਦੀ ਪਰਵਾਹ ਨਹੀਂ ਕੀਤੀ ਦੋ ਚਾਰ ਪੰਜ ਸੌ ਰੁਪਈਏ ਦੀ, ਤੇ ਇਹ ਮਾਮਾ ਪੰਜੇ ਪੰਜੇ ਤੋਂ ਮੰਡਿਆ ਵਾ। ਮੰਨਿਆ ਅੱਜ ਉਹ ਐਂਬੂਲੈਂਸ ਦਾ ਹਾਰਨ ਨਿਕਲ ਆਇਆ ਕਿ ਪਤਾ ਨਹੀਂ ਕਿਸੇ ਨੇ ਕਾਰ 'ਚ ਲਵਾਇਆ ਸੀ, ਪਰ ਇਹਨੂੰ ਬਚਾਇਆ ਤੇ ਹੈ ਕਿ ਨਹੀਂ? ਬਾਹੋਂ ਫੜ ਫੜ ਕੇ ਭਜਾਇਆ ਇਹਨੂੰ। ਕੋਈ ਗੱਲ ਨਹੀਂ ਮਿੱਤਰਾ, ਟਾਈਮ ਟਾਈਮ ਦੀ ਗੱਲ ਆ। ਉਹ ਜੀਤਿਆ, ਆਪਣਾ ਵੀ ਸੋਚ, ਆਪਾਂ ਕੀ ਕਰਨਾ ਹੁਣ, ਸਕੀਮ ਤੇ ਲਾਉਣੀ ਪੈਣੀ ਆ। ਉਦਾਂ ਇਹ ਸਰੀਰ ਵੀ ਪੂਰੀ ਖੁਰਾਕ ਮੰਗਣ ਡਿਆ। ਲੱਗ ਗਈ ਸਕੀਮ, ਆ ਗਿਆ ਆਈਡੀਆ। ਚੱਲ ਜੀਤਿਆ, ਹੋ ਜਾ ਸ਼ੁਰੂ। ਉਹ ਜੇ ਇਹਦੀ ਚੱਲ ਗਈ ਆ ਤੇ ਆਪਾਂ ਕਿਹੜਾ ਰੱਬ ਦੇ ਮਾਂ ਮਾਰੇ ਆ, ਆਪਣੀ ਵੀ ਸਕੀਮ ਸਫਲ ਹੀ ਸਫਲ ਆ। ਹੁਣ ਕਿਤੇ ਮੰਮੀ ਨਾ ਕਿਤੇ ਅੜਿੱਕਾ ਡਾ ਦੇਣ ਤਾਂ ਮੈਂ ਤਾਂ ਹਨੇਰੀ ਲਿਆ ਦੇਣੀ ਆ। ਕੱਲ੍ਹ ਤੇ ਟਾਈਮ ਨਹੀਂ ਲੱਗਾ ਤੇ ਅੱਜ ਕੰਮ ਕਰਨ ਦਾ ਟਾਈਮ ਲੱਗ ਗਿਆ। ਹਜੇ ਤੇ ਇਹ ਵੀ ਇੱਧਰ ਉੱਧਰ ਬੈਠੀ ਆ, ਕਿੱਥੇ ਆ? ਇੱਕ ਤੇ ਇਹਦੇ ਸੂਟ ਹੀ ਨਹੀਂ ਮਾਂ ਅਜੇ ਤੱਕ, ਕਿੰਨੇ ਕੁ ਸੂਟ ਇਹਨਾਂ ਨੇ ਖੇ ਵਿੱਚ। ਬਣ ਗਈ ਗੱਲ ਜੀਤਿਆ, ਇਹ ਕਰਨਗੇ ਆਪਣਾ ਹੱਲ ਹੁਣ, ਬਸ ਤੂੰ ਇਹਨੂੰ ਨਿਕਲਣ ਦੀ ਕਰ ਇੱਥੋਂ। ਉਹ ਮੇਰੇ ਸਰਾਣੇ ਬਹਿ ਗਈ ਆ ਸੱਜ ਕੇ। ਉਹ ਜਾ ਭਾਬੀ ਨੂੰ ਕਹਿ ਮੇਰੀ ਦੋ ਘੁੱਟ ਚਾਹ ਬਣਾ ਦੇਣ, ਮੇਰੀ ਝੋਕ ਲੱਗੀ ਜਾਣ ਡਈ ਬਾਰ-ਬਾਰ।
ਹਜੇ ਹਲੇ ਤੇ ਅੱਧਾ ਘੰਟਾ ਪਹਿਲਾਂ ਚਾਹ ਪੀਤੀ ਆ, ਫੇਰ ਹੁਣ ਚਾਹ ਚਾਹ।
ਉਹ ਤੂੰ ਬਣਾਉਣੀ ਆ, ਤੇਰਾ ਬਿੱਲ ਆ ਗਿਆ ਵਾ, ਰਾਸ਼ਨ ਸਾਡੇ ਘਰ ਦਾ ਬਣਾਉਣੀ ਭਾਬੀ ਨੇ ਆ, ਤੇ ਤੂੰ ਐਵੇਂ ਵਿੱਚ ਬੜਬੜ ਕਰੀ ਜਾਣ ਡਈ।
ਸਵੇਰ ਦੀ ਤਿੰਨ ਵਾਰੀ ਤੁਸੀਂ ਚਾਹ ਪੀ ਲਈ ਆ, ਕਿੰਨੀ ਕੁ ਵਾਰੀ ਚਾਹ ਪੀਣੀ ਆ?
ਤੇਰੇ ਵੱਲੋਂ ਮੈਂ ਤਿੰਨ ਵਾਰੀ ਪੀਵਾਂ, ਤੇਰੇ ਵੱਲੋਂ ਪੀਵਾਂ ਚਾਰ ਵਾਰੀ, ਤੇਰੇ ਵੱਲੋਂ ਮੈਂ ਟੱਬ ਭਰ ਕੇ ਨਹਾਵਾਂ, ਤੈਨੂੰ ਮਤਲਬ ਹੈਗਾ ਉਹ 'ਚ? ਤੈਨੂੰ ਜਿੰਨਾ ਕੁ ਕੰਮ ਕਹਿਣਾ ਹੁੰਦਾ ਨਾ ਓਨਾ ਕੁ ਕਰਿਆ ਕਰ, ਕਦੀ ਤੇ ਆਖੇ ਲੱਗ ਜਾ ਕਰ।
ਚਾਹ ਪੀ ਪੀ ਕੇ ਵੇਖੋ ਕਿੱਦਾਂ ਢਿੱਡ ਬਾਹਰ ਕੱਢਿਆ ਵਾ।
ਉਹ ਮੇਰਾ ਭਾਵੇਂ ਇੱਥੇ ਆ ਜੇ, ਤੈਨੂੰ ਕੀ? ਜਿਹੜਾ ਕੰਮ ਕਹਿਣਾ ਉਹ ਕਰਿਆ ਕਰ, ਆਖੇ ਲੱਗਿਆ ਕਰ।
ਨਹੀਂ, ਮੈਂ ਕਿਉਂ ਆਖੇ ਲੱਗਾ ਤੁਹਾਡੇ? ਕੱਲ ਮੈਂ ਤੁਹਾਨੂੰ ਕਿਹਾ ਸੀ ਮੇਰੇ ਨਾਲ ਚਲੋ ਬਾਜ਼ਾਰ, ਗਏ ਸੀ ਤੁਸੀਂ? ਮੈਂ ਉੱਥੇ ਕੱਲੀ ਧੱਕੇ ਖਾਂਦੀ ਫਿਰਦੀ ਸੀ ਬਾਜ਼ਾਰ 'ਚ। ਲੋਕੀ ਵੀ ਕੀ ਸੋਚਦੇ ਹੋਣਗੇ, ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਚਾਹ ਬਣਾ ਕੇ ਦੇ ਦਿਓ ਇਹਨਾਂ ਨੂੰ।
ਨਹੀਂ ਚਾਹ ਤੂੰ ਬਣਾਉਣੀ ਆ, ਮੈਂ ਤੈਨੂੰ ਕਹਿਣਾ ਮੇਰਾ ਸੁਨਾ ਭਾਬੀ ਨੂੰ ਦੇ ਦੇ।
ਅਗਲੀ ਬਾਰ-ਬਾਰ ਨਾ ਚਾਹ ਬਣਾਉਣ ਨੂੰ ਕਹੋ ਜਾਂ ਕੋਈ ਕੰਮ ਕਰਨ ਨੂੰ ਕਹੋ, ਡੇਲੇ ਕੱਢਦੀ ਆ, ਨਾਲੇ ਗੱਲਾਂ ਸੁਣਾਉਂਦੀ ਆ।
ਕਿਤੇ ਨਹੀਂ ਤੈਨੂੰ ਗੱਲਾਂ ਸੁਣਾਉਂਦੀ, ਤੂੰ ਮੰਮੀ ਨਾਲ ਲੈ ਜਾ, ਵੇਖੀ ਮਿੰਟੋ ਮਿੰਟ ਸਾਰੇ ਕੰਮ ਹੁੰਦੇ।
ਵੇ ਜੀਤੇ, ਕੀ ਸਲਾਹਾਂ ਕਰੀ ਜਾਂਦੇ ਹੋ?
ਉਹ ਸਲਾਹਾਂ ਕੀ ਕਰਨੀਆਂ, ਉੱਦਾਂ ਬੈਠੇ ਆ, ਗੱਪਾਂ ਛੱਪਾਂ ਮਾਰਨ ਡੇ ਆ। ਆ ਤੁਸੀਂ ਕਿੱਥੇ ਝੋਲਾ ਚੁੱਕ ਲਿਆ ਹੁਣ?
ਵੇ ਝੋਲਾ ਕੀ ਚੁੱਕਣਾ ਆ, ਮੈਂ ਤੇਰੇ ਵੱਲ ਹੀ ਆਈ ਆ।
ਹੈਂ?
ਮੈਂ ਕਹਿਣ ਡਈ ਆ ਵੀ ਦੋ ਮਿੰਟ ਕੱਢ ਹਾਂ ਸਕੂਟਰੀ ਬਾਹਰ ਤੇ ਮੇਰੇ ਨਾਲ ਬਾਜ਼ਾਰ ਚੱਲ।
ਬਾਜ਼ਾਰ ਚੱਲ? ਉਹ ਬਾਜ਼ਾਰ ਕੀ ਕੰਮ ਪੈ ਗਿਆ ਤੁਹਾਨੂੰ? ਕਦੀ ਇਹਨੂੰ ਪੈ ਜਾਂਦਾ, ਕਦੀ ਤੁਹਾਨੂੰ ਪੈ ਜਾਂਦਾ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਵੇ ਕੰਮ ਕੀ ਪੈਣਾ, ਮੈਂ ਮਾੜਾ ਜਿਹਾ ਆਪਣਾ ਸੋਨਾ ਧਵਾਉਣਾ ਆ ਤੇ ਮੈਂ ਕਿਹਾ ਸੁਨਿਆਰੇ ਨੂੰ ਦੇਵਾਂ।
ਅੱਛਾ, ਸੋਨਾ ਧੋਣਾ ਵਾ, ਤੇ ਕੀ ਕਰਨਾ ਧਵਾ ਕੇ ਤੁਸੀਂ? ਪਿਆ ਰਹਿਣ ਦੋ ਅੰਦਰ।
ਵੇ ਕਰਨਾ ਕੀ, ਤੈਨੂੰ ਨਹੀਂ ਪਤਾ ਅਗਲੇ ਮਹੀਨੇ ਵਿਆਹ ਆਉਣ ਡਿਆ ਆ?
ਉਹ ਆਹੋ, ਉਹਦੇ ਮੈਨੂੰ ਸੱਚ ਚੇਤਾ। ਚਲੋ ਚੱਲ ਪੈਨੇ ਆ। ਤੇ ਉਹ ਮੇਰੇ ਲਈ ਮੁੰਦਰੀ ਤੁਹਾਡੇ ਕੋਲ ਹੀ ਆ ਨਾ?
ਆਹੋ, ਤੇਰੀ ਵੀ ਲੱਲੀ ਆ ਮੁੰਦਰੀ।
ਤੇ ਤੁਸੀਂ ਏਦਾਂ ਕਰੋ, ਮੈਨੂੰ ਦੇ ਹੀ ਦਿਓ, ਮੈਂ ਨਹੀਂ ਧਵਾਉਣੀ।
ਕਿਉਂ, ਤੈਨੂੰ ਕਿਉਂ ਦੇ ਦਾਂ? ਮੇਰੀ ਗੱਲ ਸੁਣ ਲਾ, ਸੋਨੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ ਤੂੰ।
ਤੇ ਮੈਂ ਪ- ਪਾ ਕੇ ਚੱਲ ਜਾਂਗਾ, ਤੇ ਕੀ ਮੈਂ ਲਾ ਲੈਣੀ ਕਿਸੇ ਨੇ ਮੇਰੀ?
ਜਦੋਂ ਵਿਆਹ ਆ ਨਾ ਉਦੋਂ ਪਾ ਲਈ, ਏਦਾਂ ਨਹੀਂ ਮੈਂ ਦੇਣਾ, ਤੈਨੂੰ ਪਤਾ ਹੀ ਆ ਐਵੇਂ ਕਿਤੇ ਗਵਾਚ ਗੂਚ ਜਾਏ।
ਉਹ ਚੱਲ
ਤੈਨੂੰ ਪਤਾ ਨਾ ਦੋ ਦੋ ਲੱਖ ਨੂੰ ਤੇ ਕਿਤੇ ਸੋਨਾ ਹੋਇਆ ਆ, ਇੰਨੀ ਮਹਿੰਗਾਈ ਹੋਈ ਆ, ਕਿਤੇ ਬਣਦੀ ਚੀਜ਼।
ਮੈਨੂੰ ਕੀ ਪਤਾ ਲੱਗਣਾ, ਮੇਰੇ ਹੱਥ ਕਿਹੜਾ ਕਦੀ ਸੋਨਾ ਆਇਆ ਵਾ। ਜਿੱਥੋਂ ਕਿਤੋਂ ਪੈਂਦਾ ਮਿਲਣੀ ਮੁਲਣੀ ਤੋਂ ਝਾਟੀ ਲਵਾ ਲੈਂਦੇ ਜੇ ਤੁਸੀਂ।
ਵੇ ਮੈਂ ਤੁਹਾਡੇ ਲਈ ਸਾਂਭ ਸਾਂਭ ਰੱਖਦੀ ਆ, ਮੈਂ ਕਿਹੜਾ ਉੱਥੇ ਖਾ ਜਾਣਾ ਆ ਵੀ ਜਾਂ ਮੈਂ ਹਿੱਕ ਤੇ ਧਰ ਕੇ ਲੈ ਜਾਣਾ ਨਾਲ।
ਚੱਲ ਠੀਕ ਆ ਮੰਮੀ, ਚੱਲ ਪੈਨੇ ਆ।
ਮੰਮੀ, ਮੇਰੀ ਗੱਲ ਸੁਣੋ ਹਾਂ, ਜੇ ਹੁਣ ਤੁਸੀਂ ਚੱਲੇ ਹੀ ਹੋ ਆਪਣਾ ਸੋਨਾ ਧਵਾਉਣ ਤੇ ਮੇਰੇ ਵੀ ਕਾਂਟੇ ਤੇ ਮੁੰਦਰੀਆਂ ਲੈ ਜਾਓ ਹਾਂ। ਤੁਹਾਡਾ ਖਾਸ ਵਿਆਹ ਆ, ਤੁਹਾਨੂੰ ਪਤਾ, ਤੇ ਮੇਰੇ ਵੀ ਕਿਤੇ ਧਵਾ ਦਿਓ, ਕਿਤੇ ਮੇਰੀ ਵੀ ਟੋਰ ਬਣ ਜਾਏਗੀ। ਨਿੱਕੇ ਮੋਟੇ ਪ੍ਰੋਗਰਾਮਾਂ 'ਚ ਤਾਂ ਆਪਾਂ ਆਰਟੀਫਿਸ਼ਲ ਵੀ ਪਾ ਲਈਦਾ ਵਾ, ਪਰ ਹੁਣ ਤੁਹਾਨੂੰ ਪਤਾ ਵਿਆਹ ਆ ਤੇ ਉਹ 'ਚ ਸੋਨਾ ਪਾਣਾ ਤੇ ਬਣਦਾ ਹੀ ਆ, ਤੇ ਮੇਰਾ ਵੀ ਧਵਾ ਦਿਓ।
ਚੱਲ ਕੋਈ ਗੱਲ ਨਹੀਂ, ਜਾਂ ਤੂੰ ਵੀ ਮੈਨੂੰ ਲਿਆ ਕੇ ਫੜਾ, ਤੇਰਾ ਵੀ ਨਾਲ ਹੀ ਦੇ ਆਉਣੀ ਆ। ਤੈਨੂੰ ਪਤਾ ਹੀ ਆ ਮੁੜ ਕੇ ਸੁਨਿਆਰਿਆਂ ਦਾ ਕਿੱਥੋਂ ਟਾਈਮ ਲੱਗਣਾ, ਵਿਆਹ ਸ਼ਾਦੀਆਂ ਦੇ ਤੇ ਸੀਜ਼ਨ ਚੱਲਣ ਡੇ ਆ।
ਆਹੋ ਮੰਮੀ, ਤੁਸੀਂ ਬੈਠੋ, ਮੈਂ ਲਿਆਨੀ ਆਪਣੇ ਕਾਂਟੇ।
ਮੁੜ ਕੇ ਮੇਰਾ ਵੀ ਨੀ ਟਾਈਮ ਲੱਗਣਾ ਜੀਤੇ, ਤੈਨੂੰ ਪਤਾ ਕੱਪੜੇ ਲੈਣੇ, ਕਈ ਚੀਜ਼ਾਂ ਖਰੀਦਣੀਆਂ ਹੁੰਦੀਆਂ, ਮੁੜ ਕੇ ਸਵਾਉਣੇ ਆ, ਟਾਈਮ ਨਹੀਂ ਲੱਗਣਾ।
ਹੂੰ, ਚਲੋ ਤੁਸੀਂ ਬੈਠੋ, ਮੈਂ।
ਉਹ ਬਹਿ ਜਾ, ਬਹਿ ਜਾ। ਉਹ ਮੰਮੀ, ਮੇਰੇ ਤੇ ਦਿਮਾਗ 'ਚੋਂ ਨਿਕਲ ਗਿਆ, ਮੈਂ ਤੇ ਕਿਤੇ ਬੜਾ ਜ਼ਰੂਰੀ ਕੰਮ ਜਾਣਾ ਸੀ। ਤੇ ਕੋਈ ਗੱਲ ਨਹੀਂ, ਫੇਰ ਕਦੀ ਚੱਲ ਜਾਂਗੇ, ਬਾਅਦ 'ਚੋਂ ਚੱਲ ਜੀ ਮੰਮੀ।
ਵੇ ਹੁਣੇ ਤਾਂ ਤੂੰ ਹਾਂ ਕੀਤੀ ਸੀ ਜਾਣ ਨੂੰ, ਹੁਣੇ ਤੈਨੂੰ ਕਿਹੜਾ ਕੰਮ ਪੈ ਗਿਆ?
ਉਹ ਮੰਮੀ, ਮੇਰੇ ਦਿਮਾਗ 'ਚੋਂ ਨਿਕਲ ਗਿਆ, ਬੜਾ ਜ਼ਰੂਰੀ ਕੰਮ ਆ, ਆ ਕੇ ਦੱਸਾਂਗਾ। ਆ ਸੋਨੇ ਸਾਨੇ 'ਚ ਬਦਲਾਉਣ 'ਚ ਤੇ ਟਾਈਮ ਲੱਗ ਜਾਂਦਾ, ਕੀ ਪਤਾ ਧੋਣੇ ਕਿ ਕੀ ਕਰਨਾ ਉਹਨੇ।
ਵੇ ਤੂੰ ਵੀ ਬੜੇ ਗਿਰਗਟ ਵਾਂਗ ਰੰਗ ਬਦਲਦਾ ਆ।
ਵੇਖਿਆ ਮੰਮੀ, ਹੁਣੇ ਪਹਿਲਾਂ ਹਾਂ ਕਰਕੇ ਤੇ ਬਾਅਦ ਚ ਮੁੱਕਰ ਗਏ ਆ। ਇਦਾਂ ਹੀ ਕਰਦੇ ਆ, ਯਾਰਾਂ ਦੋਸਤਾਂ ਦੇ ਮਗਰ ਰਹਿੰਦੇ ਆ ਹਮੇਸ਼ਾ ਹੀ, ਘਰ ਦੇ ਕੰਮ ਤੇ ਇਹਨਾਂ ਕੋਲ ਹੁੰਦੇ ਹੀ ਨਹੀਂ ਆ।
ਮੈਂ ਕਿਹਾ ਸੀ ਵੀ ਫਟਾਫਟ ਜਾ ਕੇ ਤੇ ਸਕੂਟਰੀ ਤੇ ਦੇ ਆਉਣੀ ਸੁਨਿਆਰੇ ਨੂੰ, ਪਰ ਇਹ ਮੁੰਡਾ ਇਹ ਮੁੰਡਾ ਵੇਖ ਲਾ ਫਟਾਫਟ ਦੌੜ ਗਿਆ ਬਾਹਰ ਨੂੰ, ਮੇਰੀ ਇੱਕ ਨਹੀਂ ਇਹਨੇ ਸੁਣੀ ਕਿਤੇ।
ਚਲੋ ਮੰਮੀ, ਰਹਿਣ ਦੋ, ਕੋਈ ਗੱਲ ਨਹੀਂ, ਜੇ ਉਹ ਨਹੀਂ ਗਏ ਤੇ ਆਪਾਂ ਦੋਵੇਂ ਚੱਲ ਜਾਂਦੇ ਤੁਰ ਕੇ। ਮੈਂ ਲੈ ਕੇ ਆਉਂਦੀ ਹਾਂ ਆਪਣੇ ਕਾਂਟੇ।
ਚੱਲ ਠੀਕ ਆ, ਮੈਂ ਤਾਂ ਸੋਚਿਆ ਸੀ ਵੀ ਚੱਲ ਇਹਦੇ ਨਾਲ ਚੱਲ ਜਾਨੀ ਆ, ਤੁਰਨ ਦੀ ਮਾਰੀ ਨੇ ਕਿਹਾ ਸੀ ਵੀ ਸਕੂਟਰੀ ਤੇ ਜਾਵਾਂਗੇ।
ਚਲੋ ਰਹਿਣ ਦੋ, ਕੋਈ ਗੱਲ ਨਹੀਂ, ਮੈਂ ਲਿਆਉਂਦੀ ਹਾਂ ਕਾਂਟੇ ਆਪਣੇ।
ਜਾਂ ਫਿਰ ਛੇਤੀ ਲੈ ਆਇਆ।
ਹਾਏ ਹਾਏ, ਮੈਂ ਤੇ ਇੱਥੇ ਰੱਖੇ ਸੀ, ਕਿੱਥੇ ਚਲ ਗਏ ਆ? ਇੱਥੇ ਵੀ ਨਹੀਂ ਹੈਗੇ। ਮੰਮੀ, ਮੰਮੀ, ਇੱਧਰ ਆਇਓ, ਮੇਰੀ ਗੱਲ ਸੁਣਿਓ ਮਾੜੀ ਜੀ।
ਕੀ ਹੋਇਆ?
ਮੇਰੇ ਕਾਂਟੇ ਨੀ ਲੱਭਣ ਦੇ ਕਿਤੇ।
ਜੱਸੀ, ਕੀ ਕਹਿਣ ਡਈ ਆ?
ਮੰਮੀ, ਮੈਂ ਇੱਥੇ ਰੱਖੇ ਸੀ, ਲੱਭਣ ਨਹੀਂ ਦੇ ਹੁਣ ਕਿਤੇ। ਤੁਸੀਂ ਤੇ ਨਹੀਂ ਰੱਖਤੇ?
ਧਿਆਨ ਨਾਲ ਵੇਖ ਹਾਂ, ਤੂੰ ਹੋਰ ਕਿਤੇ ਰੱਖੇ ਹੋਣੇ ਆ।
ਮੰਮੀ, ਇਹ ਕਿਹੜਾ ਨਾਰਮਲ ਵਰਤਣ ਵਾਲੀ ਚੀਜ਼ ਹੈ ਜਿਹੜਾ ਮੈਂ ਇੱਥੇ ਰੱਖਣੀ? ਮੈਂ ਲੋਕਰ 'ਚ ਰੱਖੇ ਸੀ।
ਤੇ ਲੋਕਰ ਚ ਕਿੱਥੇ ਗਏ ਫਿਰ?
ਮੈਨੂੰ ਕੀ ਪਤਾ ਕਿੱਥੇ ਗਏ ਆ, ਮੈਂ ਸਾਰੇ ਪਾਸੇ ਵੇਖ ਲਿਆ, ਹੈ ਹੀ ਨਹੀਂ ਕਿਤੇ।
ਚੰਗੀ ਤਰ੍ਹਾਂ ਵੇਖ ਹਾਂ ਜੱਸੀ, ਤੇਰਾ ਦਿਮਾਗ ਚੋਂ ਵੀ ਕਿਤੇ ਗੱਲ ਨਿਕਲ ਗਈ ਹੋਣੀ ਆ ਰੱਖ ਕੇ।
ਮੰਮੀ, ਮੈਂ ਦੇਖ ਲਏ ਆ, ਹੈ ਹੀ ਨਹੀਂ ਇੱਥੇ ਕਿਤੇ।
ਹੁਣ ਦੱਸ ਮੈਨੂੰ ਕੀ ਪਤਾ, ਰੱਖਦੀ ਤੇ ਤੂੰ ਹੀ ਆ ਆਪਣਾ ਸਮਾਨ।
ਮੰਮੀ, ਮੈਂ ਸਾਰੇ ਪਾਸੇ ਫੋਲ ਲਏ, ਮੈਨੂੰ ਕਿਤੇ ਵੀ ਨਹੀਂ ਲੱਭਦੇ ਪਏ ਹੈਗੇ ਆ। ਤੁਸੀਂ ਕਹਿਣ ਡੇ ਇੱਥੇ ਹੀ ਹੋਣੇ ਆ।
ਨਹੀਂ, ਤੈਨੂੰ ਮੈਂ ਕਿਹਾ ਸੀ ਨਾ ਵੀ ਮੈਨੂੰ ਫੜਾ ਦੇ, ਤੂੰ ਤੇ ਬਸ ਆਨੀ ਮੰਮੀ ਮੈਂ ਤੇ ਲੋਕਰ 'ਚ ਰੱਖ ਲਏ ਆ, ਮੈਂ ਸਾਂਭ ਕੇ ਰੱਖੇ ਆ।
ਮੰਮੀ, ਮੈਂ ਸੱਚੀ ਲੋਕਰ 'ਚ ਸਾਂਭ ਕੇ ਰੱਖੇ ਸੀ, ਹੁਣ ਨਹੀਂ ਲੱਭਦੇ ਪਏ, ਪਤਾ ਨਹੀਂ ਕਿੱਥੇ ਗਏ ਆ।
ਤੇ ਜੇ ਰੱਖੇ ਸੀ ਤੇ ਫਿਰ ਲੱਭ ਕਿੱਥੇ ਰੱਖੇ ਆ, ਦੱਸ ਮੈਨੂੰ।
ਮੰਮੀ, ਕਿਤੇ ਚੋਰੀ ਤੇ ਨਹੀਂ ਹੋ ਗਏ?
ਚੋਰੀ? ਚੋਰੀ ਕਿਹਨੇ ਕਰਨੀ ਆ ਸਾਡੇ ਘਰ ਚੋਂ?
ਪਤਾ ਨਹੀਂ ਮੰਮੀ, ਮੈਨੂੰ ਕਿਤੇ ਵੀ ਨਹੀਂ ਲੱਭਦੇ ਪਏ, ਹੁਣ ਮੈਂ ਕੀ ਕਰਾਂ?
ਲੈ ਪਰੇ ਹੋ ਹਾਂ, ਮੈਂ ਵੇਖਾਂ ਚੰਗੀ ਤਰ੍ਹਾਂ ਲੋਕਰ 'ਚ।
ਤੁਸੀਂ ਵੇਖ ਲਓ।
ਜੱਸੀ ਹੈ ਹੀ ਨਹੀਂ ਇੱਥੇ ਤੇ।
ਕਿਤੇ ਵੀ ਨਹੀਂ ਹੈਗੇ, ਮੈਂ ਵੀ ਤੇ ਤੁਹਾਨੂੰ ਇਹੀ ਕਹਿੰਦੀ ਆ।
ਫਿਰ ਗਏ ਕਿੱਥੇ ਆ?
ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਲੋਕਰ 'ਚ ਹੀ ਰੱਖੇ ਸੀ।
ਸੰਦੀਪ, ਸੰਦੀਪ ਨੂੰ ਪੁੱਛ ਲੈਣੀ ਮੈਂ, ਰੁਕ ਜਾ। ਨੀ ਟੋਪਸ ਫੜਾ ਜਿਹੜੇ ਇਹਦੇ ਕੱਢੇ ਆ।
ਮੰਮੀ, ਕਿਹੜੇ ਟੋਪਸ? ਨਾਲੇ ਮੈਨੂੰ ਕੀ ਪਤਾ ਇਹਦੇ ਟੋਪਸ ਦਾ ਕਿੱਥੇ ਰੱਖੇ, ਕਿੱਥੇ ਨਹੀਂ ਇਹਨੇ।
ਤੂੰ ਬਹੁਤੀ ਭੋਲੀ ਨਾ ਬਣ, ਫੜਾ ਦੇ ਚੁੱਪ ਕਰਕੇ, ਤੈਨੂੰ ਮੈਂ ਦੱਸਾਂ।
ਮੰਮੀ, ਮੇਰੇ ਕੋਲ ਨਹੀਂ ਹੈਗੇ, ਮੈਂ ਤੁਹਾਨੂੰ ਕਹਿ ਤਾ ਨਾ, ਇਹਨੂੰ ਪੁੱਛੋ ਜਿੰਨੇ ਰੱਖੇ ਹੋਣਗੇ ਕਿਤੇ।
ਵੇਖਿਆ ਮੰਮੀ, ਕਿੱਦਾਂ ਜ਼ੁਬਾਨ ਚਲਾਉਂਦੀ ਆ? ਪਹਿਲਾਂ ਤਾਂ ਕੱਲੇ ਨੱਕ ਬੁੱਲ ਵੱਟਦੀ ਸੀ, ਹੁਣ ਜ਼ੁਬਾਨ ਵੀ ਚਲਾਉਣ ਲੱਗ ਪਈ ਤੇ ਨਾਲੇ ਚੋਰੀਆਂ ਵੀ ਕਰਦੀ ਆ।
ਜੱਸੀ, ਤੂੰ ਮੇਰਾ ਨਾਂ ਨਾ ਲਾ, ਰੱਖ ਤੂੰ ਕਿਤੇ ਆਪ ਲਏ ਤੇ ਨਾ ਮੇਰਾ ਲਾਈ ਜਾਨੀ ਹੁਣ। ਮੰਮੀ, ਮੈਨੂੰ ਪੁੱਛਣ ਦੀ ਜਗ੍ਹਾ ਇਹਨੂੰ ਪੁੱਛੋ ਹਾਂ ਕਿੱਥੇ ਗਵਾ ਤੇ ਇਹਨੇ ਆਪਣੇ ਰਿੰਗ। ਆਏ ਨਾ ਮੇਰਾ ਲਾਈ ਜਾਂਦੇ ਜੇ।
ਨਹੀਂ, ਹੋਰ ਕਿਹਦਾ ਨਾਂ ਲਾਉਣਾ ਘਰ ਵਿੱਚ, ਹੋਰ ਕੌਣ ਆ? ਤੂੰ ਹੀ ਕਹਿੰਦੀ ਸੀ ਮੇਰੇ ਕੋਲ ਖਰਚਾ ਹੈ ਨਹੀਂ ਆ, ਉਹ ਵੇਚ ਕੇ ਤੂੰ ਖਰਚਾ ਬਣਾ ਲੇਂਗੀ।
ਮੰਨਿਆ ਮੈਨੂੰ ਖਰਚੇ ਦੀ ਲੋੜ ਆ, ਪਰ ਮੈਂ ਏਦਾਂ ਨਹੀਂ ਹੈਗੀ ਵੀ ਚੋਰੀਆਂ ਕਰਦੀ ਫਿਰਾਂ। ਇਹਨੂੰ ਪੁੱਛੋ ਜਾ ਕੇ ਕਿੱਥੇ ਲੁਕਾਏ ਇਹਨੇ ਜਾਂ ਕਿੱਥੇ ਰੱਖ ਲਏ ਆ। ਆਏ ਮੇਰਾ ਨਾਂ ਲਾਈ ਜਾਂਦੇ ਜੇ। ਮੈਂ ਆਪਣੇ ਘਰ 'ਚ ਹੀ ਚੋਰੀ ਕਰ ਲੈਣੀ ਆ? ਨਹੀਂ, ਤੂੰ ਜਾ ਕੇ ਵੇਖ ਕਿੱਥੇ ਰੱਖੇ ਆ। ਐ ਮੈਨੂੰ ਕਹੀ ਜਾਨੀ ਆ।
ਰੱਖਣੇ ਕੀ, ਰੱਖਣ ਨੂੰ ਇੱਦਾਂ ਇੱਦਾਂ ਦੀ ਚੀਜ਼ ਹੈ ਜੋ ਮੈਂ ਇੱਧਰ ਉੱਧਰ ਰੱਖ ਦੇਣੇ ਆ?
ਤੇ ਫਿਰ ਲੱਭਣ ਕਿਉਂ ਨਹੀਂ ਡਏ ਹੈਗੇ? ਕਿੱਥੇ ਚਲ ਗਏ ਆ? ਆਏ ਮੇਰਾ ਨਾਂ ਲਾਈ ਜਾਂਦੇ ਦੋਵੇਂ ਜਾਣੀਆਂ।
ਘਰ ਚੋਂ ਹੀ ਚੋਰੀ ਕਰਨੀ ਆ ਤੂੰ, ਹੋਰ ਗਵਾਂਢੀਆਂ ਨੇ ਥੋੜੀ ਕਰ ਲੈਣੀ ਆ।
ਮੰਮੀ, ਆ ਕਲੇਸ਼ ਨਾ ਕਰਿਆ ਕਰੋ, ਤੁਹਾਡੀ ਤਾਂ ਆਦਤ ਹੀ ਆ ਕਲੇਸ਼ ਕਰਨਾ। ਘਰ 'ਚ ਮੈਂ ਇਕੱਲੀ ਰਹਿੰਦੀ ਆ? ਹੋਰ ਵੀ ਬਥੇਰੇ ਜਾਣੇ ਰਹਿੰਦੇ ਨਾਲੇ।
ਅੱਛਾ, ਤਿੰਨ ਜਾਣੇ ਤੇ ਅਸੀਂ ਬੈਠੀਆਂ ਤੇ ਫਿਰ ਜੀਤਾ ਹੀ ਬਾਹਰ ਗਿਆ। ਅੱਛਾ, ਮੇਰੇ ਮੁੰਡੇ ਨੇ ਚੋਰੀ ਕਰ ਲਈ ਆ, ਤੂੰ ਉਹਦਾ ਨਾਂ ਲਾਉਣ ਡਈ ਆ ਫਿਰ।
ਤੇ ਮੰਮੀ, ਪੁੱਛ ਕੇ ਵੇਖ ਲੋ ਕਿਤੇ ਕੀ ਹਰਜ ਆ? ਰਾਈ ਕੌਣ ਗਿਆ ਫਿਰ ਇੱਥੇ?
ਅੱਛਾ, ਉਹਨੇ ਘਰ ਚੋਂ ਹੀ ਚੋਰੀ ਕਰਨੀ ਸੀ, ਆਪਣੀ ਘਰ ਵਾਲੀ ਦੇ ਟੋਪਰ ਚੁੱਕਣੇ ਸੀ। ਉਹ ਚੋਰ ਆ, ਉਹਨੇ ਤੇ ਇੱਕ ਰੁਪਈਆ ਨਹੀਂ ਅਜੇ ਤੱਕ ਘਰ ਚੋਂ ਲਿਆ, ਮੰਗ ਕੇ ਲੈਂਦਾ, ਮੰਗ ਕੇ।
ਮੰਮੀ, ਵੇਖਿਆ ਹੁਣ ਸਾਡੇ ਦੋਵਾਂ ਜੀਆਂ 'ਚ ਕਲੇਸ਼ ਪਾਉਣ ਲੱਗੀ ਏ, ਕਿੰਨੀ ਚਲਾਕ ਆ।
ਜੱਸੀ, ਤੈਨੂੰ ਨਹੀਂ ਪਤਾ ਜੀਤਾ ਕਿੱਦਾਂ ਦਾ ਇਹ, ਮੈਨੂੰ ਵੀ ਪਤਾ ਤੇ ਮੰਮੀ ਵੀ ਚੰਗੀ ਤਰ੍ਹਾਂ ਜਾਣਦੇ ਉਹਨੂੰ।
ਕਿਉਂ, ਜੀਤਾ ਕਿਦਾਂ ਦਾ ਆ? ਹੈ ਕਿੱਦਾਂ ਦੀਆਂ ਗੱਲਾਂ ਕਰਨੀ, ਨਾਲੇ ਤੂੰ ਚੋਰ ਨਾਲੇ ਚਤਰ, ਕਿੱਡੀ ਚਲਾਕ ਆ। ਚੱਲ ਜੱਸੀ, ਵੇਖੀ ਉੱਥੇ ਜ- ਜਾ ਕੇ ਕਿਤੇ ਵੇਖੀ, ਜਦੋਂ ਲੱਗ ਗਿਆ ਨਾ ਮੈਨੂੰ ਪਤਾ ਵੀ ਤੂੰ ਕੱਢਿਆ, ਵੇਖੀ ਤੇਰਾ ਮੈਂ ਕੀ ਹਾਲ ਕਰਦੀ ਆ।
ਮੰਮੀ, ਇਹ ਕੋਈ ਜੀਤੇ ਨੂੰ ਪੁੱਛ ਲਿਓ।